Viagra ਜਾਂ ਅਫੀਮ, ਇਹ ਦੋ ਹੀ ਗੱਲਾਂ ਕਰਦੇ ਨੇ ਵੀ ਅਸੀਂ ਵੈਦ ਜੀ Viagra ਖਾਂਦੇ ਹਾਂ ਜਾਂ ਅਫੀਮ ਖਾਂਦੇ ਹਾਂ, ਵੀ ਇਹ ਸਾਡੇ ਵਾਸਤੇ ਚੰਗੀ ਆ ਜਾਂ ਮਾੜੀ ਆ। ਇਹਦੇ ਬਾਰੇ ਗੱਲ ਕਰਾਂਗੇ ਤੇ ਫਿਰ ਇਹਦਾ ਅਲਟਰਨੇਟ ਵੀ ਦੱਸੂਗਾ। ਅਗਰ ਜਿਹੜੇ ਨਹੀਂ ਖਾਣਾ ਚਾਹੁੰਦੇ, ਅਫੀਮ ਤੋਂ ਤੁਸੀਂ ਬਚਣਾ ਚਾਹੁੰਦੇ ਹੋ ਅਤੇ ਤੁਸੀਂ Viagra ਤੋਂ ਖਹਿੜਾ ਛਡਾਉਣਾ ਚਾਹੁੰਦੇ ਹੋ ਗੋਲੀ ਤੋਂ, ਕਿਉਂਕਿ ਇਹ ਚੀਜ਼ਾਂ ਤੁਹਾਨੂੰ ਪਤਾ ਹੀ ਆ ਖਤਰਨਾਕ ਨੇ। ਨਸ਼ਾ ਕੋਈ ਵੀ ਹੈ, ਨਸ਼ਾ ਸਾਰਾ ਗਲਤ ਹੁੰਦਾ ਖਾਣਾ। ਅਗਰ ਤੁਸੀਂ ਕਿਸੇ ਐਮਰਜੈਂਸੀ ਤੌਰ 'ਤੇ ਲੈਂਦੇ ਹੋ, ਕਿਸੇ ਟਾਈਮ ਤੁਸੀਂ Viagra ਖਾ ਲੈਂਦੇ ਹੋ ਜਾਂ ਤੁਸੀਂ ਅਫੀਮ ਖਾ ਲੈਂਦੇ ਹੋ, ਤੁਹਾਨੂੰ ਕੋਈ ਲੋੜ ਨਹੀਂ ਪੈਣੀ। ਸੋ ਦੋਨੇ ਚੀਜ਼ਾਂ ਦੇ ਜਿਹੜੇ ਕੰਮ ਨੇ ਅਲੱਗ-ਅਲੱਗ ਨੇ। ਦੇਖੋ ਆਯੁਰਵੇਦਾ ਦੇ ਵਿੱਚ ਕੀ ਹੁੰਦਾ ਤੇ ਬਹੁਤ ਦਵਾਈਆਂ ਹੁੰਦੀਆਂ ਨੇ। ਇੱਕ ਦਵਾਈਆਂ ਹੁੰਦੀਆਂ ਨੇ ਸਤੰਭਕ, ਇੱਕ ਦਵਾਈਆਂ ਹੁੰਦੀਆਂ ਨੇ ਉਤੇਜਕ, ਕਾਮ ਉਤੇਜਕ, ਇੱਕ ਹੁੰਦੀਆਂ ਸਤੰਭਕ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਚੰਗੀ ਤਰ੍ਹਾਂ ਤੁਹਾਨੂੰ ਸਾਰਾ ਦੱਸਦਾ ਕਰਨਾ ਕੀ ਹੈ ਤੁਸੀਂ। ਤੇ ਦਿਨਾਂ ਦੇ ਵਿੱਚ ਹੀ ਤੁਸੀਂ ਕਹੋਗੇ ਥੋੜ੍ਹੇ ਦਿਨਾਂ ਦੇ ਵਿੱਚ ਹੀ ਵੀ ਸਾਡੇ ਅੰਦਰ ਜਾਨ ਭਰ ਗਈ, ਤਾਕਤ ਆ ਗਈ। ਸਤਿ ਸ਼੍ਰੀ ਅਕਾਲ, ਵੈਦ ਚਰਨ ਕਮਲ ਸਿੰਘ, old Ayurveda Dhuri ਤੋਂ ਸੰਤ ਗੋਬਿੰਦ ਦਾਸ ਆਯੁਰਵੈਦਿਕ ਸੇਵਾ ਸੰਸਥਾ ਵੱਲੋਂ ਅੱਜ ਇੱਕ ਹੋਰ ਵੀਡੀਓ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੋਇਆ। ਤੇ ਨੌਜਵਾਨ ਹੈਰਾਨ ਹੋ ਜਾਣਗੇ ਆਹ ਨੁਸਖਾ ਵਰਤ ਕੇ। ਅਫੀਮ ਦੀ ਲੋੜ ਨਹੀਂ ਪੈਣੀ, ਕੋਈ Viagra ਦੀ ਲੋੜ ਨਹੀਂ ਪੈਣੀ, ਕੋਈ ਵੀ ਨਸ਼ੇ ਵਾਲੀ ਚੀਜ਼ ਖਾਣ ਦੀ ਲੋੜ ਨਹੀਂ ਪੈਣੀ। ਤੁਹਾਡੇ ਅੰਦਰ ਇੰਨੀ ਤਾਕਤ ਭਰ ਜੂਗੀ, ਇੰਨਾ ਜ਼ਿਆਦਾ ਸਟੈਮਿਨਾ ਬਣ ਜੂ ਤੁਹਾਡਾ ਅਤੇ ਤੁਸੀਂ ਹਰ ਪੱਖੋਂ ਪਰਫੈਕਟ ਹੋ ਜਾਓਗੇ, ਸਮਝ ਸਕਦੇ ਹੋ ਤੁਸੀਂ। ਤੇ ਟਾਈਮਿੰਗ ਦੇ ਵਿੱਚ ਵੀ ਕੰਮ ਹੋ ਜਾਊਗਾ ਤੇ ਉਤੇਜਨਾ ਵੀ ਚੰਗੀ ਆਊਗੀ, ਦੋਵੇਂ ਕੰਮ ਹੋ ਜਾਣਗੇ ਇੱਕ ਫਾਰਮੂਲੇ ਨਾਲ। ਕਿਉਂਕਿ ਦੋਵੇਂ ਨੁਕਸਾਂ ਦੇ ਵਿੱਚ ਜਿਹੜੇ ਇਹ ਨੁਕਸ ਨੇ ਦੋ ਤਰ੍ਹਾਂ ਦੇ, ਦੋਨਾਂ ਦੇ ਵਿੱਚ ਦਵਾਈਆਂ ਅਲੱਗ-ਅਲੱਗ ਹੁੰਦੀਆਂ ਨੇ। ਇੱਕ ਹੁੰਦੀਆਂ ਨੇ ਕਾਮ ਉਤੇਜਕ ਦਵਾਈਆਂ, ਇੱਕ ਹੁੰਦੀਆਂ ਨੇ ਸਤੰਭਕ ਦਵਾਈਆਂ। ਦੋਨੇ ਅਲੱਗ-ਅਲੱਗ। ਇਹ ਨਹੀਂ ਹੁੰਦਾ ਵੀ ਤੁਸੀਂ ਕਹਿੰਦਾ ਮੈਨੂੰ ਟਾਈਮਿੰਗ ਦੀ ਸਮੱਸਿਆ ਜੀ, ਤੁਹਾਨੂੰ ਕੋਈ ਵੀ ਚੱਕ ਕੇ ਹਰੇਕ ਦਵਾਈ ਫੜਾ ਦਿੰਦਾ, ਉਹ ਉਤੇਜਕ ਫੜਾ ਦਿੰਦੇ ਨੇ। ਉਤੇਜਕ ਦਵਾਈ ਦੀ ਲੋੜ ਨਹੀਂ ਹੁੰਦੀ। ਜਿੱਥੇ ਉਤੇਜਕ ਦੀ ਲੋੜ ਆ ਉਤੇਜਕ ਦੇਣੀ ਹੁੰਦੀ ਆ, ਜਿੱਥੇ ਸਤੰਭਕ ਦੀ ਲੋੜ ਹੁੰਦੀ ਉੱਥੇ ਸਤੰਭਕ ਦਵਾਈ ਦੇਣੀ ਪੈਂਦੀ ਆ। ਸੋ ਇਹ ਵੈਦ ਨੇ ਦੇਖਣਾ ਹੁੰਦਾ ਕਿਹੜੀ ਦਵਾਈ ਕਿਹੜੀ ਮਰੀਜ਼ ਨੂੰ ਕਿੱਦਾਂ ਹੀ ਦੇਣੀ ਆ, ਉਹਦੀ ਤਸੀਰ ਦੇ ਉਹਦੀ ਜੋ ਵੀ ਨੁਕਸ ਆ ਉਹਦੇ ਹਿਸਾਬ ਨਾਲ। ਚਲੋ ਹੁਣ ਵੀਡੀਓ ਆਪਾਂ ਜ਼ਿਆਦਾ ਲੰਬੀ ਨਾ ਕਰੀਏ, ਲਾਈਕ ਸ਼ੇਅਰ ਕਰ ਦਿਓ ਵੀਡੀਓ ਚੰਗੀ ਲੱਗੀ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਬਹੁਤ ਤਰ੍ਹਾਂ ਦੇ ਮਰੀਜ਼ ਆਉਂਦੇ ਨੇ ਇੱਦਾਂ ਦੇ, ਦਵਾਈ ਬੂਟੀ ਕਰਦੇ ਹਾਂ ਆਪਾਂ, ਦੇਸਾਂ ਵਿਦੇਸਾਂ 'ਚ ਬਹੁਤ ਮੰਗਵਾਉਂਦੇ ਨੇ। ਕਈਆਂ ਦੇ ਸਾਡੇ ਕੋਲ ਰਿਪੀਟ ਆਰਡਰ ਹੁੰਦੇ ਨੇ। ਮੈਂ ਕਹਿ ਸਕਦਾ 70 ਤੋਂ 80% ਸਾਡੇ ਕੋਲ ਰਿਪੀਟ ਆਰਡਰ ਹੁੰਦੇ ਨੇ, ਜਿਹੜੇ ਦਵਾਈਆਂ ਦੁਬਾਰਾ ਮੰਗਵਾਉਂਦੇ ਨੇ ਸਾਡੇ ਤੋਂ, ਸਪਲੀਮੈਂਟ ਮੰਗਵਾਉਂਦੇ ਨੇ, ਹਰ ਸਾਲ ਸਾਨੂੰ ਯਾਦ ਕਰਦੇ ਨੇ। ਉਹ ਕਹਿੰਦੇ ਨੇ ਵੈਦ ਜੀ ਵੀ ਤੁਹਾਡਾ ਬਹੁਤ ਵਧੀਆ ਫਾਰਮੂਲਾ ਸੀ, ਹੁਣ ਅਸੀਂ ਦੁਬਾਰਾ ਖਾ ਲੈਂਦੇ ਹਾਂ। ਅਸੀਂ ਕਈ ਤਰ੍ਹਾਂ ਦੇ ਜਿਵੇਂ ਚਵਨਪ੍ਰਾਸ਼ ਟਾਈਪ ਹੁੰਦੇ ਨੇ, ਪਾਕ ਹੁੰਦੇ ਨੇ, ਤੇ ਬਹੁਤ ਵਧੀਆ ਫਾਰਮੂਲੇ ਸਾਡੇ ਜਿਹੜੇ ਖਾਨਦਾਨੀ ਚੱਲੇ ਆਉਂਦੇ, ਉਹਨਾਂ 'ਚੋਂ ਬਣਾ ਕੇ ਅਸੀਂ ਦਿੰਦੇ ਹਾਂ। ਆਯੁਰਵੇਦ ਦੇ ਉੱਪਰ ਜਿਹੜੇ ਖਰੇ ਉਤਰਦੇ ਨੇ, ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ। ਦੇਸਾਂ ਵਿਦੇਸਾਂ 'ਚ ਬਹੁਤ ਨੌਜਵਾਨ ਨੇ, ਵਾਰ-ਵਾਰ ਸਾਨੂੰ ਯਾਦ ਕਰਦੇ ਨੇ, ਸਾਲ ਦੋ ਸਾਲ ਬਾਅਦ ਸ਼ੌਂਕੀਆ ਖਾ ਲੈਂਦੇ ਨੇ। ਚਲੋ ਹੁਣ ਫਾਰਮੂਲਾ ਤੁਸੀਂ ਲੈਣਾ ਕੀ ਆ, ਦੋ ਹੀ ਚੀਜ਼ਾਂ ਤੁਹਾਡੀਆਂ ਠੀਕ ਹੋ ਜਾਣਗੀਆਂ। ਇੱਕ ਤਾਂ ਤੁਸੀਂ ਲੈਣਾ ਗੋਖਰੂ, ਗੋਖਰੂ ਜਿਹਨੂੰ ਭਖੜਾ ਕਹਿੰਦੇ ਆ, 200 ਗ੍ਰਾਮ ਜਾਂ ਪਾਈਆ ਤੁਸੀਂ ਗੋਖਰੂ ਲੈ ਲਓ, 250 ਗ੍ਰਾਮ ਗੋਖਰੂ ਲੈ ਲਓ ਤੇ 250 ਗ੍ਰਾਮ ਤੁਸੀਂ ਕਾਲੇ ਤਿਲ ਲੈ ਲਓ। ਦੋਨਾਂ ਨੂੰ ਅਲੱਗ-ਅਲੱਗ ਪੀਸ ਕੇ ਰੱਖ ਲਓ ਤੇ ਗੋਖਰੂ ਨੂੰ ਪੀਸ ਲਓ, ਅਲੱਗ ਪਾਊਡਰ ਬਣਾ ਕੇ ਰੱਖ ਲਓ ਅਤੇ ਕਾਲੇ ਤਿਲਾਂ ਨੂੰ ਪੀਸ ਕੇ ਰੱਖ ਲਓ। ਇੱਕ ਚਮਚ ਤਿਲਾਂ ਦਾ ਪਾਊਡਰ ਕਾਲੇ ਤਿਲਾਂ ਦਾ, ਇੱਕ ਚਮਚ ਗੋਖਰੂ ਦਾ ਪਾਊਡਰ। ਇਹਨੂੰ ਤੁਸੀਂ ਇੱਕ ਗਲਾਸ ਮਤਲਬ ਪਾਈਆ ਦੁੱਧ ਦੇ ਵਿੱਚ ਉਬਾਲਣਾ। ਪਾਈਆ ਦੁੱਧ ਦੇ ਵਿੱਚ ਉਬਾਲ ਕੇ ਇਹ ਸਵੇਰੇ ਤੁਸੀਂ ਬ੍ਰੇਕਫਾਸਟ ਦੇ ਵਿੱਚ ਇਹ ਕੰਮ ਕਰ ਲਓ। ਜਿਹੜੀ ਸਵੇਰ ਦੀ ਜਿਹੜੀ ਮੀਲ ਆ, ਤੁਸੀਂ ਇਹ ਲੈ ਲਓ, ਬ੍ਰੇਕਫਾਸਟ ਇਹਦਾ ਕਰ ਲਓ। ਖਾਲੀ ਪੇਟ ਪਹਿਲਾਂ ਪਾਣੀ ਪੀਓ, ਫਿਰ ਸਵੇਰੇ ਬ੍ਰੇਕਫਾਸਟ ਦੇ ਵਿੱਚ ਇਹ ਲੈ ਲਓ। ਲਗਭਗ ਤੁਸੀਂ ਪਾਈਆ ਦੁੱਧ ਨਹੀਂ, ਜੇ ਦੁੱਧ ਜ਼ਿਆਦਾ ਪੀਣਾ ਚਾਹੁੰਦੇ ਹੋ ਤਾਂ ਅੱਧਾ ਕਿਲੋ ਦੁੱਧ ਲੈ ਲਓ। ਅੱਧਾ ਲੀਟਰ ਦੁੱਧ ਲੈ ਕੇ ਉਹਦੇ ਵਿੱਚ ਤੁਸੀਂ ਇਹਦੇ ਇੱਕ ਇੱਕ ਚਮਚ ਦੀ ਮਾਤਰਾ ਪਾ ਲੈਣੀ ਆ। ਦੁੱਧ ਦੇ ਵਿੱਚ ਉਬਾਲਣਾ, ਜਦੋਂ ਦੁੱਧ ਉਬਲ ਉਬਲ ਕੇ ਉਬਲ ਉਬਲ ਕੇ ਅੱਧਾ ਰਹਿ ਗਿਆ, ਫਿਰ ਤੁਸੀਂ ਉਹਨੂੰ ਪੁਣ ਕੇ ਛਾਣ ਕੇ ਕੋਸਾ ਪੀਣਾ। ਉਹਦੇ ਵਿੱਚ ਮਿੱਠਾ ਕਰਨ ਵਾਸਤੇ ਥੋੜ੍ਹੀ ਬਹੁਤੀ ਚੀਨੀ ਐਡ ਕਰ ਸਕਦੇ ਹੋ, ਠੀਕ ਹੈ। ਅਤੇ ਕੋਈ ਗਰਮ ਦੇ ਵਿੱਚ ਤੁਹਾਨੂੰ ਸ਼ਹਿਦ ਪਾਉਣ ਦੀ ਲੋੜ ਨਹੀਂ। ਸ਼ਹਿਦ ਜੇ ਪਾਉਣਾ ਹੋਵੇ ਆਪਾਂ ਨੋਰਮਲ ਟੈਂਪਰੇਚਰ 'ਚ ਪਾਉਣਾ ਹੁੰਦਾ। ਸੋ ਜੇ ਸ਼ਹਿਦ ਪਾਉਣਾ ਚਾਹੁੰਦੇ ਹੋ ਤਾਂ ਉਹਦਾ ਜਦੋਂ ਟੈਂਪਰੇਚਰ ਨੋਰਮਲ ਹੋ ਗਿਆ, ਠੰਡਾ ਹੋ ਗਿਆ, ਫਿਰ ਤੁਸੀਂ ਸ਼ਹਿਦ ਪਾ ਸਕਦੇ ਹੋ। ਜੇ ਸ਼ਹਿਦ ਪਾ ਕੇ ਪੀਣਾ ਪਸੰਦ ਕਰੋਗੇ ਤਾਂ ਉਹ ਜ਼ਿਆਦਾ ਵਧੀਆ ਰਹੂਗਾ। ਅਗਰ ਤੁਸੀਂ ਕੋਸਾ ਪੀਣਾ, ਗਰਮ ਪੀਣਾ, ਸਵੇਰ ਦੀ ਮੀਲ ਦੇ ਵਿੱਚ ਬ੍ਰੇਕਫਾਸਟ 'ਚ, ਫਿਰ ਹੋਰ ਖਾਣਾ ਰੋਟੀ ਵਗੈਰਾ ਨਾ ਖਾਇਓ, ਸਵੇਰੇ ਇਹੀ ਲੈ ਲਿਓ। ਲਗਭਗ ਇਹਦਾ 30 ਦਿਨ ਲਗਾਤਾਰ ਸੇਵਨ ਕਰ ਲਓ ਅਤੇ ਤੁਹਾਡੀ ਪਹਿਲਾਂ ਰਿਪੋਰਟਾਂ ਵਗੈਰਾ ਠੀਕ ਹੋਣ, ਤੁਹਾਡਾ ਕੋਲੈਸਟਰੋਲ ਵਗੈਰਾ ਠੀਕ ਹੋਵੇ, ਬਾਕੀ ਤੁਸੀਂ ਅਗਰ ਠੀਕ ਹੋ, ਪਹਿਲਾਂ ਤੁਹਾਡਾ ਪੇਟ ਵਗੈਰਾ ਠੀਕ ਆ, ਕਿਉਂਕਿ ਤਾਂ ਹੀ ਸਾਨੂੰ ਕੋਈ ਦਵਾਈ ਕੰਮ ਕਰੂਗੀ ਅਗਰ ਪੇਟ ਠੀਕ ਹੋਊਗਾ। ਅਗਰ ਪੇਟ ਦੀ ਕੋਈ ਸਮੱਸਿਆ ਹੈਗੀ, ਕੋਈ ਦਵਾਈ ਬੂਟੀ ਚੱਲਦੀ ਹੈ, ਫਿਰ ਤੁਸੀਂ ਸਲਾਹ ਮਸ਼ਵਰੇ ਨਾਲ ਵਰਤ ਸਕਦੇ ਹੋ। ਅਦਰਵਾਈਜ਼ ਤੁਸੀਂ ਠੀਕ ਹੋ ਬਿਲਕੁਲ, ਤਾਂ ਇਹਦਾ ਤੁਸੀਂ ਲਾਭ ਉਠਾਓ। ਸਵੇਰ ਦੀ ਮੀਲ ਦੇ ਵਿੱਚ ਇਹਨੂੰ ਐਡ ਕਰ ਲਓ, ਬ੍ਰੇਕਫਾਸਟ ਦੇ ਵਿੱਚ ਲੈ ਲਓ ਅਤੇ ਤੁਸੀਂ ਦੇਖੋਗੇ ਦਿਨਾਂ ਦੇ ਵਿੱਚ ਹੀ 30 ਤੋਂ 40 ਦਿਨ ਇਹਨੂੰ ਸੇਵਨ ਕਰ ਲਓ, ਉਹ ਤੋਂ ਬਾਅਦ ਬੰਦ ਕਰ ਦਿਓ। ਬੜਾ ਲੰਬਾ ਟਾਈਮ ਵਰਤਣ ਦੀ ਲੋੜ ਨਹੀਂ। 30 ਤੋਂ 40 ਦਿਨਾਂ ਦਾ ਸੇਵਨ ਕਰਨਾ, ਤੁਹਾਡੇ ਅੰਦਰ ਤਾਕਤ ਭਰ ਜੂਗੀ, ਮਰਦਾਨਾ ਤਾਕਤ ਆ ਜੂਗੀ, ਹਰ ਤਰ੍ਹਾਂ ਦੀ ਪਾਵਰ ਆ ਜੂਗੀ। ਸੋ ਯਾਦ ਕਰੋਗੇ ਤੁਸੀਂ, ਫਾਰਮੂਲਾ ਕਰੋ ਤੇ ਲਾਈਕ ਸ਼ੇਅਰ ਕਰ ਦਿਓ। ਹੋਰ ਵੀਡੀਓ ਲੈ ਕੇ ਜਲਦੀ ਆਊਂਗਾ। ਦਿਓ ਆਗਿਆ, ਖੁਸ਼ ਰਹੋ, ਤੰਦਰੁਸਤ ਰਹੋ।